ਤੇ ਦੋਨੇ ਜਾਣੇ ਜੀ ਉਹ ਚਲੇ ਗਏ ਰੋਟੀ ਖਾਣ।
ਅੱਛਾ ਜੀ।
ਰੋਟੀ ਖਾ ਕੇ ਉਹਨੂੰ ਦੋ ਘੰਟੇ ਲੱਗ ਗਏ ਆਉਣ ਜਾਣ ਚ, ਪੈਦਲ ਹੀ ਗਏ।
ਹਾਂਜੀ।
ਆ ਕੇ ਫੇਰ ਉਹਨਾਂ ਨੇ ਅੱਗ ਬਾਲ ਲਈ, ਬਹਿ ਗਏ।
ਹਾਂਜੀ ਹਾਂਜੀ।
ਤੇ ਹੋਮ ਗਾਰਡ ਵਾਲਾ ਜਿਹੜਾ ਬੰਦਾ ਸੀ, ਉਹ ਬੀੜੀਆਂ ਪੀਂਦਾ ਸੀ।
ਅੱਛਾ।
ਉਹਨੇ ਬੀੜੀ ਲਾ ਲਈ।
ਅੱਛਾ।
ਉਹ ਜਦੋਂ ਬੀੜੀ ਦੇ ਦੋ ਕਾਸ਼ੀ ਲਾਏ ਹੋਣੇ ਉਹਨੇ, ਤੇ ਦੇਖਿਆ ਕਿ ਰਜਾਈ ਹਿੱਲਣ ਲੱਗ ਪਈ।
ਹਾਂਜੀ। ਹਾਂਜੀ।
ਉਹ ਉਹ ਸਤਰਕ ਜਿਹੇ ਹੋ ਗਏ ਵੀ ਰਜਾਈ ਹਿੱਲੀ ਜਾਂਦੀ, ਡੈੱਡ ਬੋਡੀ। ਇੰਨੀ ਦੇਰ ਨੂੰ ਨਾ ਰਜਾਈ ਚੋਂ ਹੱਥ ਨਿਕਲਿਆ, ਕਾਲਾ ਮੈਲ ਨਾਲ ਭਰਿਆ, ਏਡੇ ਏਡੇ ਨੌ ਲੰਬੇ ਹਨਾ, ਉਹ ਜਿਵੇਂ ਖੂਨੀ ਪੰਜਾ ਹੁੰਦਾ ਨਾ ਪੁਰਾਣਾ ਫਿਲਮਾਂ 'ਚ ਹੁੰਦਾ ਸੀਗਾ।
ਅੱਛਾ। ਹਾਂਜੀ। ਹਾਂ ਹਾਂਜੀ।
ਤੇ ਉਹ ਕਹਿੰਦਾ, ਅੰਦਰੋਂ ਆਵਾਜ਼ ਆਈ ਰਜਾਈ ਚੋਂ, ਕਹਿੰਦਾ ਮੈਨੂੰ ਬੀੜੀ ਦਿਓ, ਮੈਂ ਵੀ ਬੀੜੀ ਪੀਣੀ ਹੈ।
ਹਾਂ।
ਉਹ ਉਹ ਉਹਦਾ ਭਰਾਵਾ ਉਹ ਆਸਾਨ ਮਾਰੇ ਗਏ ਉਹਨਾਂ ਨੇ ਤਾਂ ਭੱਜ ਲਏ ਉਹ।
ਮੈਂ ਵੀ। ਹਾਂ। ਹਾਂਜੀ।
ਸਿੱਧੇ ਜਾ ਕੇ ਥਾਣੇ ਸਾਹ ਲਿਆ ਉਹਨਾਂ ਨੇ।
ਹਾਂਜੀ।
ਥਾਣੇ ਜਾ ਕੇ ਸਾਰੀ ਡਿਊਟੀ ਅਫਸਰ ਨੂੰ ਗੱਲ ਦੱਸੀ ਹੈ ਨਾ ਵੀ ਆਹ ਹੋ ਗਿਆ।
ਹਾਂਜੀ।
ਉਹ ਕੋਈ ਉਹਨਾਂ ਦੀ ਗੱਲ ਮੰਨਣ ਨੂੰ ਤਿਆਰ ਨਾ ਹੋਵੇ ਕੋਈ ਬੰਦਾ, ਇਹ ਕਿਵੇਂ ਹੋ ਸਕਦਾ ਵੀ ਡੈੱਡ ਬੋਡੀ ਅਸੀਂ ਰੱਖ ਕੇ ਆਏ ਆ, ਐ ਰਜਾਈ ਕਿਵੇਂ ਹਿਲ ਜੂ, ਹਨਾ।
ਹਾਂ।
ਚਲੋ ਜੀ, ਉਹ ਹੋਮਗਾਰਡ ਵਾਲਾ ਤਾਂ ਪੀਂਦਾ ਪੂੰਦਾ ਸੀ, ਉਹਨੇ ਤੇ ਪਊਆ ਪੀਤਾ ਤੇ ਸੌਂ ਗਿਆ। ਤੇ ਉਹ ਸਿਪਾਹੀ ਨੂੰ ਬੁਖਾਰ ਹੋ ਗਿਆ ਵਿਚਾਰੇ ਨੂੰ, ਨਵਾਂ ਮੁੰਡਾ ਸੀਗਾ।
ਹਾਂ। ਅੱਛਾ ਜੀ।
ਤਾਂ ਬਾਅਦ ਚ ਸਟੋਰੀ ਇਹ ਨਿਕਲੀ ਕਿ ਉੱਥੇ ਜਦੋਂ ਰੋਟੀ ਖਾਣ ਗਏ, ਉੱਥੇ ਇੱਕ ਕਮਲਾ ਬੰਦਾ ਸੀਗਾ, ਉੱਥੇ ਆਮ ਹੀ ਢਾਬਿਆਂ ਢੂਬਿਆਂ ਤੇ ਫਿਰਦਾ ਰਹਿੰਦਾ ਸੀ, ਕਿਤੋਂ ਰੋਟੀ ਖਾ ਲਈ, ਕਿਤੋਂ ਉਹ ਕਰ ਲਈ, ਉਹ ਕਰ ਲਈ।
ਹਾਂਜੀ। ਹਾਂ। ਹਾਂ, ਜਿਵੇਂ ਫਿਰਦੇ ਸੜਕ ਤੇ, ਹਾਂ, ਢਾਬਿਆਂ ਤੇ ਸੜਕਾਂ ਤੇ ਫਿਰਦੇ।
ਉਹ ਜਦੋਂ ਰੋਟੀ ਖਾਣ ਗਏ ਤੇ ਉਹਨੇ ਦੇਖਿਆ ਵੀ ਅੱਗ ਪਈ ਹੈ, ਉਹ ਅੱਗ ਸੇਕਣ ਲੱਗ ਗਿਆ।
ਹਾਂ।
ਜਦੋਂ ਅੱਗ ਜੀ ਬੁਝੀ ਤੇ ਉਹਨੂੰ ਨੀਂਦ ਆ ਗਈ।
ਹੂੰ।
ਉਹਨੇ ਕੀ ਕੀਤਾ ਜੀ, ਉਹ ਰਜਾਈ ਦੇਖੀ, ਰਜਾਈ ਥੱਲੇ ਬੋਡੀ ਪਈ ਸੀ, ਉਹਨੇ ਮਾਰਿਆ ਠੇਡਾ, ਉਹ ਥੱਲੇ ਖਤਾਨਾ ਸਿੱਟਤੀ ਡੈੱਡ ਬੋਡੀ, ਤੇ ਆਪ ਰਜਾਈ 'ਚ ਵੜ ਕੇ ਸੌਂ ਗਿਆ, ਸੁੱਤਾ ਰਿਹਾ।
ਅੱਛਾ। ਹਾਂ।
ਜਦੋਂ ਉਹ ਬੀੜੀਆਂ ਉਹ ਵੀ ਪੀਂਦਾ ਸੀਗਾ, ਤੇ ਜਦੋਂ ਬੀੜੀ ਦਾ ਧੂੰਆਂ ਉਹਨੂੰ ਚੜਿਆ ਨੱਕ ਨੂੰ ਉਹਨੂੰ ਹਨਾ, ਤੇ ਉਹ ਉਹਦਾ ਉਹਦਾ ਵੀ ਜੀ ਕਰਿਆ, ਉਹਨੇ ਹੱਥ ਬਾਹਰ ਕੱਢਿਆ, ਕਹਿੰਦਾ ਮੈਂ ਵੀ ਬੀੜੀ ਪੀਣੀ ਹੈ।
ਹਾਂਜੀ। ਹਾਂਜੀ। ਹਾਂ।